ਹਾਂ ਦੋਸਤੋ, ਜਿਸ ਤਰ੍ਹਾਂ ਅੱਜ 9 ਸਤੰਬਰ, ਜੋ ਕਿ 1965 ਦੀ ਜੰਗ ਦੇ ਦੌਰਾਨ ਸਾਡੇ ਸ਼ਹੀਦਾਂ ਨੇ ਜੋ ਆਪਣੀ ਜਾਨ ਦੀ ਜਿਹੜੀ ਕੁਰਬਾਨੀ ਦਿੱਤੀ ਸੀ, ਸ਼੍ਰੀ ਅਬਦੁਲ ਹਮੀਦ ਜੀ ਦੀ ਇਹ ਉਹ ਸਮਾਧੀ ਆ ਜੋ ਆਸਲ ਉਤਾੜ ਤੇ ਅੰਮ੍ਰਿਤਸਰ ਰੋਡ, ਖੇਮਕਰਨ ਤੋਂ ਅੰਮ੍ਰਿਤਸਰ ਨੂੰ ਜਾਂਦਿਆਂ ਹੋਇਆਂ ਇੱਕ ਜਿਹੜਾ ਅਬਦੁਲ ਹਮੀਦ ਆਰਮੀ ਦੇ ਵੱਲੋਂ ਮੈਮੋਰੀਅਲ ਬਣਾਇਆ ਗਿਆ ਹੈ। ਅੱਜ ਜੋ ਸੁਬਾਹ ਅਬਦੁਲ ਹਮੀਦ ਜੀ ਦੇ ਜੋ ਸਮਾਧ ਦੇ ਉੱਪਰ ਜਿਹੜਾ ਚਾਦਰ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ ਆ ਅਤੇ ਆਰਮੀ ਦੀ ਗਾਰਡ ਵੱਲੋਂ ਜਿਹੜਾ ਸ਼੍ਰੀ ਅਬਦੁਲ ਹਮੀਦ ਜੀ ਅਤੇ ਉਹਨਾਂ ਦੇ ਸਾਥੀਆਂ ਨੂੰ ਸਲਾਮੀ ਵੀ ਦਿੱਤੀ ਗਈ ਹੈ। ਹਾਂਜੀ, ਜਿਸ ਤਰ੍ਹਾਂ ਕਿ ਆਰਮੀ ਦੇ ਵੱਲੋਂ ਜਿਹੜਾ ਅੱਜ ਸ਼੍ਰੀ ਅਬਦੁਲ ਹਮੀਦ ਅਤੇ ਉਹਨਾਂ ਦੇ ਸਾਥੀਆਂ ਨੂੰ ਜੋ 1965 ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ, ਉਹਨਾਂ ਨੂੰ ਸਲਾਮੀ ਦਿੱਤੀ ਗਈ ਅਤੇ ਫੁੱਲ ਮਾਲਾ ਜਿਹੜੀਆਂ ਉਹਨਾਂ ਨੂੰ ਭੇਟ ਕੀਤੀਆਂ ਗਈਆਂ। ਸ਼ਰਧਾਂਜਲੀ ਜੋ ਪੂਰੇ ਇਲਾਕੇ ਦੇ ਜਿਹੜਾ ਉੱਚ ਅਧਿਕਾਰੀਆਂ ਵੱਲੋਂ ਅਤੇ ਖਾਸ ਕਰਕੇ ਆਰਮੀ ਦੇ ਜੋ ਕਮਾਂਡੈਂਟ हैं, उनकी ओर से जो इस पूरी फुल माला और जो उनको सलामी दी गई है श्री अब्दुल हमीद जी को। ਇਸ ਤਰ੍ਹਾਂ ਕਿ ਆਪਾਂ ਅੱਜ ਤੁਹਾਨੂੰ ਅਬਦੁਲ ਹਮੀਦ ਮੈਮੋਰੀਅਲ ਦਿਖਾਇਆ, ਜਿੱਥੇ ਸ਼੍ਰੀ ਅਬਦੁਲ ਹਮੀਦ ਜੀ ਨੇ ਆਪਣੀ ਜਾਨ ਦੀ ਕੁਰਬਾਨੀ ਦੇ ਕੇ 1965 ਦੇ ਵਿੱਚ ਪਾਕਿਸਤਾਨ ਦੇ ਜੋ ਪੈਂਟਨ ਟੈਂਕ ਤੋੜੇ ਸੀ। ਤੇ ਇਹ ਜਿਹੜੀ ਜੀਪ ਦੇਖ ਰਹੇ ਜੇ ਨਾ ਤੁਸੀਂ, ਇਹ ਜੀਪ ਦੇ ਉੱਤੇ ਹੀ ਜਿਹੜੀ ਤੋਪ ਲਾ ਕੇ ਤੇ ਸ਼੍ਰੀ ਅਬਦੁਲ ਹਮੀਦ, ਇੱਥੇ ਇੱਕ ਖੇਤ ਸੀਗਾ ਜਿਹਦੇ ਵਿੱਚ ਸੰਨ ਲੱਗੀ ਹੋਈ ਸੀ, ਉਹਦੇ ਵਿੱਚ ਜਿਹੜਾ ਅਬਦੁਲ ਹਮੀਦ ਜੀ ਇਸ ਜੀਪ ਨੂੰ ਲੈ ਕੇ ਬੈਠੇ ਸੀ। ਤੇ ਅੱਜ ਆਰਮੀ ਵੱਲੋਂ ਜਿਹੜਾ ਬੜਾ ਵੱਡਾ ਉਪਰਾਲਾ ਕੀਤਾ ਗਿਆ, ਜਿਹੜੀ ਉਹਨਾਂ ਦੀ ਇਹ ਅਬਦੁਲ ਹਮੀਦ ਜੀ ਦੀ ਜੀਪ ਸੀ, ਉਹਨੂੰ ਵੀ ਅੱਜ ਇੱਥੇ ਜਿਹੜਾ ਉਹਦੇ ਮੈਮੋਰੀਅਲ ਦੇ ਵਿੱਚ, ਅਬਦੁਲ ਹਮੀਦ ਮੈਮੋਰੀਅਲ ਦੇ ਵਿੱਚ ਜਿਹੜਾ ਇੱਥੇ ਇਹ ਉਹ ਪੈਂਟਨ ਟੈਂਕ ਆ ਜਿਹੜੇ ਕਿ ਪਾਕਿਸਤਾਨ ਦੇ 1965 ਦੀ ਜੰਗ ਦੇ ਵਿੱਚ ਜਿਹੜਾ ਅਬਦੁਲ ਹਮੀਦ ਨੇ ਤੋੜੇ ਸਨ। ਦੱਸਿਆ ਜਾ ਰਿਹਾ ਸੂਤਰਾਂ ਤੋਂ ਕਿ ਜਿਹੜੇ 15-16 ਦੇ ਕਰੀਬ ਜਿਹੜੇ ਇਸ ਤਰ੍ਹਾਂ ਦੇ ਟੈਂਕ ਜਿਹੜੇ ਅਬਦੁਲ ਹਮੀਦ ਜੀ ਨੇ ਜਿਹੜਾ ਨਸ਼ਟ ਕੀਤੇ ਸੀ ਇਸ ਜੀਪ ਦੇ ਉੱਤੇ ਤੋਪ ਦੇ ਨਾਲ। ਅਸੀਂ ਜ਼ਿਲ੍ਹਾ ਤਰਨਤਾਰਨ ਦੇ ਆਸਲ ਉਤਾੜ ਵਿਖੇ ਪਹੁੰਚੇ ਹਾਂ, ਜਿੱਥੇ ਕਿ 1965 ਦੀ ਜੰਗ ਦੇ ਵਿੱਚ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਅੱਜ ਉਹ 9 ਸਤੰਬਰ ਜਿਹੜਾ ਸ਼ਹਾਦਤ ਦਾ ਦਿਨ ਆ। ਸ਼੍ਰੀ ਅਬਦੁਲ ਹਮੀਦ ਜੀ, ਜਿਨ੍ਹਾਂ ਨੇ ਕਿ ਸਾਡੇ ਦੇਸ਼ ਦੇ ਲਈ, ਸਾਡੇ ਦੇਸ਼ ਦੇ ਲੋਕਾਂ ਦੇ ਲਈ ਆਪਣੀ ਜਾਨ ਜੋ ਕੁਰਬਾਨ ਕਰਕੇ ਤੇ ਸਾਨੂੰ ਜਿਹੜਾ ਇਸ ਇਲਾਕੇ ਨੂੰ ਆਜ਼ਾਦੀ ਦਵਾਈ। ਅੱਜ ਪਿੰਡ ਆਸਲ ਉਤਾੜ ਤੇ ਚੀਮਾ ਖੁਰਦ ਦੇ ਵਿੱਚ ਜੋ ਸ਼੍ਰੀ ਅਬਦੁਲ ਹਮੀਦ ਜੀ ਦੀ ਸ਼ਹਾਦਤ ਹੋਈ ਸੀ, ਤਾਂ ਉੱਥੇ ਜਿਹੜਾ ਉਹਨਾਂ ਦੀ ਸਮਾਧ ਵੀ ਬਣੀ ਆ ਤੇ ਇੱਥੇ ਵੀ ਜਿਹੜੇ ਉਹਨਾਂ ਦੇ ਨਾਲ ਸ਼ਹੀਦ ਸਨ, ਉਹਨਾਂ ਦੀਆਂ ਇਹ ਜਿਹੜੀਆਂ ਸਮਾਧੀਆਂ ਬਣੀਆਂ ਹੋਈਆਂ ਹੈ। ਤੇ ਆਓ ਆਪਾਂ ਸਾਰੇ ਉਹਨਾਂ ਨੂੰ ਨਮਨ ਕਰਦੇ ਹਾਂ, ਉਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਨੇ ਸਾਡੇ ਦੇਸ਼ ਦੀ ਰਾਖੀ ਕਰਦੇ ਹੋਏ, ਆਪਣੇ ਜਾਨਾਂ ਦੀ ਨਾ ਪਰਵਾਹ ਕਰਦੇ ਹੋਏ 1965 ਦੀ ਜੰਗ ਦੇ ਵਿੱਚ ਪਾਕਿਸਤਾਨ ਦੇ ਦੁਸ਼ਮਣਾਂ ਦੇ ਜੋ ਟੈਂਕਾਂ ਨੂੰ ਜੋ ਸਾਡੇ ਆਸਲ ਉਤਾੜ ਦੇ ਲਾਗੇ ਜਿਹੜਾ ਉਹਨਾਂ ਨੂੰ ਢਹਿ ਢੇਰੀ ਕਰਕੇ ਤੇ ਜਿਹੜਾ ਸਾਡੇ ਇਲਾਕੇ ਨੂੰ ਜਿੱਤ ਪ੍ਰਾਪਤ ਦਵਾਈ। ਇਹ ਸਾਡੇ ਉਹਨਾਂ ਸ਼ਹੀਦਾਂ ਦੀਆਂ ਜਿਹੜੀਆਂ ਜਗ੍ਹਾਵਾਂ ਨੇ, ਜਿਨ੍ਹਾਂ ਦੇ ਉੱਤੇ ਸਾਨੂੰ ਫਖਰ ਹੈ, ਜਿਨ੍ਹਾਂ ਦੇ ਉੱਤੇ ਸਾਨੂੰ ਮਾਣ ਆ ਕਿ ਜਿਨ੍ਹਾਂ ਨੇ ਸਾਨੂੰ ਆਪਣੀਆਂ ਸ਼ਹਾਦਤਾਂ ਦੇ ਕੇ ਤੇ ਉਹਨਾਂ ਨੇ ਸਾਨੂੰ ਆਜ਼ਾਦੀ ਦਵਾਈ। ਇੱਥੇ ਇਹ ਕਮਾਂਡੈਂਟ ਵੀ ਪਹੁੰਚੇ ਆ ਆਰਮੀ ਦੇ ਤੇ ਐਕਸਮੈਨ ਵੀ ਸਾਰੇ ਜਿਹੜਾ ਇਕੱਠੇ ਆ ਉਹਨਾਂ ਨੂੰ ਸਲਾਮੀ ਦੇਣ ਵਾਸਤੇ, ਉਹਨਾਂ ਦੇ ਸਤਿਕਾਰ ਦੇ ਲਈ। ਵਿਸ਼ੇਸ਼ ਤੌਰ ਤੇ ਜਿਹੜਾ ਆਰਮੀ ਦੇ ਕਾਫੀ ਉੱਚ ਅਧਿਕਾਰੀ ਅਤੇ ਐਕਸਮੈਨ ਸਾਰੇ ਹੀ ਜਿਹੜੇ ਇੱਥੇ ਇਕੱਠੇ ਆ। ਆਓ ਕਰਦੇ ਹਾਂ ਇਹਨਾਂ ਦੇ ਨਾਲ ਗੱਲਬਾਤ। ਹਾਂਜੀ, ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੁਗਰਾਜ ਸਿੰਘ, ਪਿੰਡ ਆਸਲ ਉਤਾੜ। ਮੈਂ ਧੰਨਵਾਦੀ ਹਾਂ ਕੇਂਦਰ ਸਰਕਾਰ ਦਾ, ਆਰਮੀ ਦਾ ਧੰਨਵਾਦੀ ਹਾਂ। ਜੋ ਵੀ ਸਾਡੇ ਵੱਡੇ ਅਫਸਰ ਸਾਹਿਬਾਨ ਇੱਥੇ ਆਏ ਨੇ, ਅਸੀਂ ਬਹੁਤ ਧੰਨਵਾਦੀ ਹਾਂ। ਮੈਂ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੁੰਦਾ ਕਿ ਇਹ ਆਸਲ ਉਤਾੜ ਜਿਹੜਾ ਹੈ, ਇਹਦਾ ਨਾਂ ਆਸਲ ਉੱਤਰ ਰੱਖਿਆ ਗਿਆ, ਕਿਉਂਕਿ ਇੱਥੋਂ ਪਾਕਿਸਤਾਨ ਨੂੰ ਅਸਲੀ ਉੱਤਰ ਜਿਹੜਾ ਮਿਲਿਆ। ਇੱਥੋਂ 391 ਟੈਂਕਾਂ ਦਾ ਹਮਲਾ ਹੋਇਆ। ਇੱਧਰੋਂ ਰਤੋਕੋ ਸਾਈਡ, ਖੇਮਕਰਨ ਸਾਈਡ, ਇਹ ਬਾਰਡਰ ਤੋਂ ਜਦੋਂ ਟੈਂਕ ਅੱਗੇ ਵਧੇ, ਉਹਨਾਂ ਨੇ ਹਮਲਾ ਕੀਤਾ ਤੇ ਸਾਡੇ ਆ ਸੂਰਬੀਰ ਜਵਾਨ, ਤੁਸੀਂ ਵੇਖ ਰਹੇ ਹੋ ਆ ਤਸਵੀਰਾਂ ਉਹਨਾਂ ਦੀਆਂ। ਉਹਨਾਂ ਨੇ ਜਦੋਂ ਵੇਖਿਆ ਕਿ ਇਹ ਟੈਂਕ ਪਾਕਿਸਤਾਨ ਦੇ ਟੈਂਕ ਨੇ, ਫਿਰ ਉਹਨਾਂ ਨੇ ਅੱਗੋਂ ਸਾਡੇ ਜਿਹੜੇ ਰਮਨ ਕੁਮਾਰ ਉੱਪਲ ਜੀ, ਅਬਦੁਲ ਹਮੀਦ ਜੀ, ਸਾਡੇ ਜੋਗਿੰਦਰ ਸਿੰਘ ਜੀ, ਹੋਰ ਜਿਹੜੇ ਅਨੇਕਾਂ ਵੀਰ ਨੇ ਆਹ ਸ਼ਹੀਦੀ ਜਿਨ੍ਹਾਂ ਨੇ ਦਿੱਤੀ ਹੈ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਨੇ। ਉਹਨਾਂ ਦੀ ਬਦੌਲਤ ਅੱਜ ਅਸੀਂ ਇੱਥੇ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਹਾਂ। ਹੋ ਸਕਦਾ ਇਹ ਇਲਾਕਾ ਜਿਹੜਾ ਮੱਲਿਆ ਜਾਂਦਾ, ਇਹ ਸਾਡਾ ਇਲਾਕਾ ਪਾਕਿਸਤਾਨ ਦੇ ਵਿੱਚ ਹੁੰਦਾ। ਤਾਂ ਕਿ ਵੀਰ ਜੀ, ਅਸੀਂ ਸਲੂਟ ਕਰਦੇ ਹਾਂ ਇਹਨਾਂ ਸ਼ਹੀਦਾਂ ਨੂੰ।
ਵੱਧ ਤੋਂ ਵੱਧ ਸਹਿਯੋਗ ਦਿਓ। ਅਸੀਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਆਰਮੀ ਭਰਾਵਾਂ ਨੂੰ ਕਹਿੰਦੇ ਹਾਂ ਕਿ ਸਹਿਯੋਗ ਦੇ ਕੇ ਇਸ ਮੇਲੇ ਨੂੰ ਹੋਰ ਵਧਾਇਆ ਜਾਵੇ, ਕਿਉਂਕਿ ਜਦੋਂ ਕੁਛ ਆ ਬਾਰਿਸ਼ਾਂ ਕਰਕੇ ਥੋੜ੍ਹਾ ਜਿਹਾ ਮੇਲੇ ਦੀ ਰੌਣਕ ਕੁਛ ਨਿੰਮੀ ਹੈ ਅਤੇ ਇਹ ਮੇਲਾ ਜਿਹੜਾ ਹੈ ਕੁਛ ਦਿਨਾਂ ਨੂੰ ਫੇਰ ਦੁਬਾਰਾ ਆਰਮੀ ਵਾਲੇ 21 ਤਰੀਕ ਨੂੰ ਇੱਥੇ ਕੈਂਪ ਲਾ ਰਹੇ ਆ, ਚਲਾ ਰਹੇ ਆ। ਅਤੇ ਤੁਸੀਂ ਹੋਰ ਵੀ ਜਿਹੜੇ ਵੀਰ ਨੇ ਵੱਧ ਤੋਂ ਵੱਧ ਸਹਿਯੋਗ ਦਿਓ। ਇਲਾਕੇ ਦਾ ਧੰਨਵਾਦ ਆ, ਸਾਰਾ ਇਲਾਕਾ ਬਹੁਤਾ ਸਹਿਯੋਗ ਦੇ ਰਿਹਾ ਹੈ। ਸਾਡੇ MLA ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਪ੍ਰਧਾਨ ਮੰਤਰੀ ਸਾਹਿਬ, ਸਾਰਿਆਂ ਦਾ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਐਕਸ ਹੌਲਦਾਰ ਨਿਸ਼ਾਨ ਸਿੰਘ ਹੈ ਜੀ ਮੇਰਾ ਨਾਮ ਜੀ।
ਹਾਂ, ਤੇ ਕੀ ਕਹਿਣੇ ਹੋ ਅੱਜ ਦੀ ਜਿਹੜਾ ਮੌਕੇ ਦੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਦਿਨ ਬਹੁਤ ਹੀ ਸੁਭਾਗਾ ਦਿਨ ਹੈ ਜੀ। ਅੱਜ ਦੇ ਦਿਨ ਅਬਦੁਲ ਹਮੀਦ, ਜੋ ਕਿ ਆਪਣੇ ਚੀਮਿਆਂ ਦੇ ਲਾਗੇ ਜਗ੍ਹਾ ਉਹਨਾਂ ਦੀ, ਉਹਨਾਂ ਨੇ ਇਸ ਇਲਾਕੇ ਦੇ ਵਿੱਚ ਜਦੋਂ ਪਾਕਿਸਤਾਨ ਵੱਲੋਂ ਚੜ੍ਹ ਕੇ ਉਹਨਾਂ ਦੀ ਫੌਜ ਨੇ ਹਮਲਾ ਕੀਤਾ ਤਾਂ ਉਹਨਾਂ ਨੇ ਅੱਗੋਂ ਮੂੰਹ ਤੋੜ ਜਵਾਬ ਦਿੱਤਾ ਸੀ ਇਸ ਜਗ੍ਹਾ ਤੋਂ ਜੀ। ਤੋਂ ਕੁਛ ਇੱਥੇ 7 ਗ੍ਰੇਨੇਡੀਅਰ ਦੇ ਜਵਾਨ ਜੋ ਨੇ, ਇੱਥੇ 8 ਕੇ 9 ਜਵਾਨ ਇੱਥੇ ਇਸ ਜਗ੍ਹਾ 'ਤੇ ਸ਼ਹੀਦ ਹੋਏ ਸੀ ਅਤੇ ਅਬਦੁਲ ਹਮੀਦ ਜੀ ਉਹ ਥੋੜ੍ਹਾ ਜਿਹਾ ਅੱਗੇ ਜਾ ਕੇ ਉਸ ਜਗ੍ਹਾ ਸ਼ਹੀਦ ਹੋਏ ਸੀ ਅਤੇ ਇਸ ਘਮਸਾਨੀ ਯੁੱਧ ਹੋਇਆ ਇਸ ਜਗ੍ਹਾ ਦੇ ਵਿੱਚ ਵੀ। ਇਹ ਪਿੰਡ ਦਾ ਨਾਂ ਪਹਿਲਾਂ ਆਸਲ ਉਤਾੜ ਸੀ, ਬਾਅਦ 'ਚ ਫਿਰ ਉਹਨਾਂ ਨੇ ਜਦੋਂ ਇਹ ਜਵਾਬ ਦਿੱਤਾ ਅਤੇ ਪਾਕਿਸਤਾਨ ਦੇ ਕੁਛ ਟੈਂਕ, ਕੁਛ ਜੋ ਆਰਮੀ ਸੀ ਉਹਨਾਂ ਦੀ, ਉਹਨਾਂ ਨੂੰ ਧੱਕ ਕੇ ਪਿੱਛੇ ਲੈ ਗਏ। ਉਸ ਟਾਈਮ ਮੁੜ ਕੇ ਇਸ ਪਿੰਡ ਦਾ ਨਾਂ ਆਸਲ ਉਤਾੜ, ਆਸਲ ਉੱਤਰ ਪੈ ਗਿਆ ਇਕੱਲਾ, ਫਿਰ ਉਤਾੜ ਤੋਂ ਆਸਲ ਉੱਤਰ ਕਹਿ ਦਿੱਤਾ ਪਿੰਡ ਨੂੰ ਜੀ। ਹੁਣ ਇਸ ਜਗ੍ਹਾ 'ਤੇ ਹਰ ਸਾਲ ਬੜੀ ਹੀ ਧੂਮ ਧਾਮ ਅਤੇ ਸ਼ਰਧਾ ਨਾਲ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਅਤੇ ਇੱਕ ਜਗ੍ਹਾ ਅੱਗੇ ਵੀ ਹੈ, ਉੱਥੇ ਵੀ ਸ਼ਹੀਦਾਂ ਦੀ ਜਗ੍ਹਾ ਹੈ, ਉੱਥੇ ਕੱਲ੍ਹ ਭੋਗ ਪੈ ਜੂਗੇ ਅਖੰਡ ਪਾਠ ਸਾਹਿਬ ਦੇ। ਅੱਜ 9 ਤਰੀਕ ਨੂੰ ਇੱਥੇ ਭੋਗ ਪਏ ਨੇ। ਪਹਿਲਾਂ ਤਾਂ ਟੂਰਨਾਮੈਂਟ ਸਭ ਕੁਛ ਹੁੰਦੇ ਸੀ ਅੱਗੇ ਵੀ ਲਗਭਗ 7 ਤਰੀਕ ਤੋਂ ਕੰਮ ਸ਼ੁਰੂ ਹੋ ਜਾਂਦਾ, ਸਟਾਰਟ, ਮੇਲਾ ਸਟਾਰਟ ਹੋ ਜਾਂਦਾ ਸੀ। ਅਤੇ ਹੁਣ ਚਲੋ ਉੱਧਰ ਵੀ ਭੋਗ ਪੈ ਗਿਆ, ਤਾਂ ਥੋੜ੍ਹਾ ਬਾਰਿਸ਼ਾਂ ਬੁਰਸ਼ਾਂ ਕਰਕੇ, ਕੁਛ ਹੜ੍ਹ ਆਉਣ ਦੇ ਕਾਰਨ ਥੋੜ੍ਹੀ ਰੁਕਾਵਟਾਂ ਪੈਣ ਕਰਕੇ ਹੁਣ ਵਿੱਚ ਭੋਗ ਪਏ ਨੇ ਅਤੇ ਸ਼ਹੀਦਾਂ ਸਿੰਘਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ। ਅਤੇ ਬਸ ਹੁਣ ਵੀ ਸੰਪੂਰਨਤਾ ਹੋ ਗਈ, ਹੁਣ ਅਖੰਡ ਪਾਠ ਸਾਹਿਬ ਭੋਗ ਪਏ ਨੇ, ਹੁਣ ਲੰਗਰ ਪ੍ਰਸ਼ਾਦਾ ਸਭ ਚੱਲ ਰਿਹਾ। ਕੁਛ ਪਿੰਡ ਦਾ ਸਹਿਯੋਗ ਜ਼ਿਆਦਾ ਹੈ, ਕੁਛ ਹੁਣ ਸਾਡੇ ਨਾਲ ਆਰਮੀ ਵਾਲੇ ਸਹਿਯੋਗ ਦੇਣ ਲੱਗ ਪਏ ਨੇ। ਹੁਣ ਅੱਗੇ ਅੱਗੇ ਆਸਤੇ ਆਸਤੇ ਜਗ੍ਹਾ ਦਾ ਕੁਛ ਹੋਰ ਇੰਪਰੂਵਮੈਂਟ ਹੋ ਜਾਏਗਾ। ਧੰਨਵਾਦ।
ਸੋ ਇਹ ਸਨ ਐਕਸਮੈਨ, ਜਿਨ੍ਹਾਂ ਨੇ ਬੜੇ ਵਿਸਤਾਰ ਦੇ ਨਾਲ ਅਬਦੁਲ ਹਮੀਦ ਜੀ ਦੀ ਸ਼ਹਾਦਤ ਅਤੇ ਹੋਰ ਵੀ ਜਿੰਨੇ ਵੀ ਉਹਨਾਂ ਦੇ ਨਾਲ ਜਿਹੜੇ ਉਸ ਸਮੇਂ ਮੌਜੂਦ ਸੀ, ਉਹਨਾਂ ਸਾਰਿਆਂ ਦੀ ਸ਼ਹਾਦਤ ਬਾਰੇ ਦੱਸਿਆ। ਤੇ ਅੱਜ ਜਿਹੜਾ ਪਿੰਡ ਆਸਲ ਉਤਾੜ ਦੀ ਸਮੁੱਚੀ ਸਾਧ ਸੰਗਤ ਵੱਲੋਂ ਇੱਥੇ ਜਿਹੜਾ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਗਿਆ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਵਾਏ ਗਏ। ਤੇ ਆਓ ਸਾਡੇ ਨਾਲ ਸਾਰੇ ਪਿੰਡ ਵਾਸੀ ਮੌਜੂਦ ਆ ਤੇ ਆਓ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਂ ਜੀ ਆਪਣਾ?
ਬਲੀ ਸਿੰਘ ਸਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅਬਦੁਲ ਹਮੀਦ ਜੀ ਨੇ ਤੇ ਉਹਨਾਂ ਦੇ ਸਾਥੀਆਂ ਨੇ ਇਸ ਇਲਾਕੇ ਵਿੱਚ 1965 ਦੀ ਜੰਗ ਦੇ ਵਿੱਚ ਜਿਹੜਾ ਪੂਰੇ ਦੇਸ਼ ਨੂੰ ਬਚਾਉਣ ਦੇ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ, ਆਪਣੀਆਂ ਜਾਨਾਂ ਦੀਆਂ?
ਸੋ ਅਸੀਂ ਜੀ ਅੱਜ ਸਾਡਾ ਹਿੰਦੁਸਤਾਨ ਜਾਂ ਇਸ ਇਲਾਕੇ ਦੇ ਲੋਕ ਵਸਦੇ ਨੇ, ਉਹਨਾਂ ਦੀ ਬਦੌਲਤ ਆ, ਜਿਨ੍ਹਾਂ ਨੇ 1965 ਦੇ ਵਿੱਚ ਆਪਦੀ ਜਾਨ ਨਿਛਾਵਰ ਕਰਕੇ ਸਾਡੇ ਦੇਸ਼ ਦੀ ਰੱਖਿਆ ਕੀਤੀ ਔਰ ਸਾਨੂੰ ਆਂਚ ਤੱਕ ਨਹੀਂ ਆਉਣ ਦਿੱਤੀ ਤੇ ਇੱਥੋਂ ਦੁਸ਼ਮਣ ਨੂੰ ਮੂੰਹ ਮੋੜ ਦਿੱਤਾ ਤੇ ਦੁਸ਼ਮਣ ਦੇ ਦੰਦ ਖੱਟੇ ਕਰਕੇ ਇੱਥੋਂ ਮੋੜਨ ਦੇ ਵਾਸਤੇ ਮਜਬੂਰ ਕਰ ਦਿੱਤਾ।
ਇਹ ਸਨ ਬਲੀ ਸਿੰਘ ਜੀ। ਇਹਨਾਂ ਨੇ ਵੀ ਬੜੇ ਵਿਸਥਾਰ ਦੇ ਨਾਲ ਜਿਹੜਾ ਸ਼ਹੀਦਾਂ ਦੀ ਜਿਹੜੀ ਆ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਇਆਂ ਦੱਸਿਆ ਤੇ ਸਾਡੇ ਨਾਲ ਇਹ ਭਾਈ ਸਾਹਿਬ ਮੌਜੂਦ ਆ, ਇਹਨਾਂ ਦੇ ਨਾਲ ਵੀ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਂ ਜੀ ਆਪਣਾ?
ਹਰਭਜਨ ਸਿੰਘ।
ਹਾਂ, ਕੀ ਕਹਿਣਾ ਚਾਹੁੰਦੇ ਹੋ ਜੀ ਜੋ ਸ਼ਹੀਦਾਂ ਨੇ ਸ਼ਹਾਦਤ ਦੇ ਕੇ ਜਿਹੜਾ ਸਾਨੂੰ ਆਜ਼ਾਦ ਕਰਵਾਇਆ?
ਇੱਥੇ ਜੀ ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜਿਹੜੀ 1965 ਦੀ ਸਾਡੀ ਜੰਗ ਹੋਈ ਹੈ ਨਾ ਜੀ, ਇਹ ਬੜੀ ਅਹਿਮ ਜੰਗ ਸੀ, ਕਿਉਂਕਿ ਇਹ ਪਾਕਿਸਤਾਨ ਨੂੰ ਜਿਹੜੇ ਪੈਂਟਨ ਟੈਂਕ ਦਿੱਤੇ ਸੀ ਉਹਨਾਂ ਨੇ, ਉਹ ਇਹ ਕਹਿ ਕੇ ਦਿੱਤੇ ਸੀ ਵੀ ਇਹ ਟੁੱਟ ਹੀ ਨਹੀਂ ਸਕਦੇ। ਪਰ ਜਦੋਂ ਇਹਨਾਂ ਨੇ ਅਸਲ ਉੱਤਰ ਤੇ ਆਏ, ਇੱਥੇ ਆਣ ਕੇ ਆਏ, ਮਤਲਬ ਲੜਾਈ ਲੜੀ ਇਹਨਾਂ ਨੇ। ਜਿਹੜਾ ਅਬਦੁਲ ਹਮੀਦ ਸੀ ਸਾਡਾ, ਉਹਨਾਂ ਨੇ ਆਰਸੀ ਗਨ ਦੇ ਨਾਲ ਹੀ ਉਹ ਟੈਂਕ ਜਿਹੜੇ ਆ ਤਬਾਹ ਕੀਤੇ। ਕੁਛ ਜਿਹੜੇ ਆ ਇੱਥੇ ਸਾਡੇ ਟੈਂਕ ਲੱਗੇ ਸੀ 3 ਕੈਲਰੀ ਵਾਲੇ, ਉਹਨਾਂ ਨੇ ਉੱਤੋਂ ਮੋਰਚਾ ਸੰਭਾਲ ਕੇ ਤੇ ਉਹਨਾਂ ਨੇ ਮੁੜ ਕੇ ਬਾਅਦ 'ਚ ਉਹਨਾਂ ਨੂੰ ਨਸ਼ਟ ਕੀਤਾ ਤੇ ਉਹ ਛੱਡ ਕੇ ਇੱਥੋਂ ਭੱਜ ਗਏ।
ਹਾਂ, ਸੋ ਭਾਈ ਸਾਹਿਬ ਨੇ ਦੱਸਿਆ ਕਿ ਜਿਸ ਤਰ੍ਹਾਂ ਉਹਨਾਂ ਦੇ ਨਾਲ ਜਿਹੜੇ ਸ਼ਹਾਦਤ ਤੇ ਸਨ, ਉਹ ਉਹਨਾਂ ਦੀਆਂ ਤਸਵੀਰਾਂ ਵੀ ਜਿਹੜੀਆਂ ਇੱਥੇ ਲੱਗੀਆਂ। ਅਮਰ ਸ਼ਹੀਦ LK Naik Joginder Singh ji ਤੇ ਅਜੀਤ ਸਿੰਘ ਜੀ ਅਤੇ ਹਰਬੰਸ ਸਿੰਘ ਜੀ ਅਤੇ ਤਰਸੇਮ ਸਿੰਘ ਅਤੇ ਕਰਤਾਰ ਸਿੰਘ ਜੀ ਅਤੇ ਰਣਧੀਰ ਸਿੰਘ ਜੀ ਅਤੇ ਸਾਹਿਬ ਸਿੰਘ ਅਤੇ ਮਨੋਹਰ ਸਿੰਘ, ਜੋ ਇਹਨਾਂ ਸਾਰਿਆਂ ਨੇ ਸ਼ਹਾਦਤ ਜਿਹੜਾ ਇਸ ਆਪਣੇ ਦੇਸ਼ ਨੂੰ, ਆਪਣੇ ਇਲਾਕੇ ਨੂੰ ਜਿਹੜਾ ਬਚਾਉਣ ਦੇ ਲਈ ਅਬਦੁਲ ਹਮੀਦ ਤੋਂ ਲੈ ਕੇ ਇਹਨਾਂ ਸਾਰਿਆਂ ਨੇ ਜਿਹੜੀਆਂ ਵੱਡੀਆਂ ਕੁਰਬਾਨੀਆਂ ਆਪਣੇ ਦੇਸ਼ ਨੂੰ ਬਚਾਉਣ ਦੇ ਲਈ ਤੇ ਖਾਸ ਕਰਕੇ ਸਾਡੇ ਇਸ ਇਲਾਕੇ ਨੂੰ, ਨਹੀਂ ਤਾਂ ਹੋ ਸਕਦਾ ਹੈ ਕਿ ਇਹ ਇਲਾਕਾ ਜਿਹੜਾ ਸਾਡਾ ਵੀ ਪਾਕਿਸਤਾਨ ਵਿੱਚ ਆ ਜਾਂਦਾ ਤੇ ਅਸੀਂ ਅੱਜ ਜਾਂ ਇਸ ਪੰਜਾਬ ਦੇ ਨਾ ਹੁੰਦੇ, ਇਸ ਪੰਜਾਬ ਦੇ ਨਾ ਜਾਏ ਹੁੰਦੇ। ਪਰ ਸਾਡੇ ਨਾਲ ਗਿਆਨੀ ਜੀ ਮੌਜੂਦ ਆ, ਇਹਨਾਂ ਦੇ ਨਾਲ ਵੀ ਕਰਾਂਗੇ ਗੱਲਬਾਤ। ਹਾਂਜੀ ਗਿਆਨੀ ਜੀ, ਕੀ ਨਾਂ ਆਪਣਾ? ਗਿਆਨੀ ਜੀ ਕੁਝ ਕਹਿਣ ਤੋਂ ਕੁਤਰਾ ਰਹੇ ਨੇ, ਪਤਾ ਨਹੀਂ ਹੋ ਸਕਦਾ ਉਹਨਾਂ ਦੇ ਦਿਮਾਗ ਦੇ ਵਿੱਚ ਅੱਜ ਕੀ ਆ ਰਿਹਾ ਹੈ ਕਿ ਉਹਨਾਂ ਨੇ ਕਿ ਆਪਣੀਆਂ ਜਾਨਾਂ ਦੀ ਨਾ ਕੁਰਬਾਨੀ, ਜਿਹੜੀ ਆਪਣੀ ਜਾਨਾਂ ਦੀ ਨਾ ਪਰਵਾਹ ਕਰਦੇ ਹੋਏ ਸਾਡੇ ਲਈ ਜਿਹੜੀਆਂ ਜਾਨਾਂ ਵਾਰੀਆਂ ਨੇ। ਤੇ ਅੱਜ ਗਿਆਨੀ ਜੀ ਹਣਾਂ ਦਾ ਜਿਹੜਾ ਦਿਲ ਆ ਉਹਨਾਂ ਸ਼ਹੀਦਾਂ ਨੂੰ ਨਮਨ ਕਰਦਾ ਹੋਇਆ, ਇਸ ਕਰਕੇ ਉਹਨਾਂ ਨੇ ਬੋਲਣ ਤੋਂ ਕੁਝ ਜਿਹੜਾ ਉਹਨਾਂ ਤੋਂ ਨਹੀਂ ਬੋਲਿਆ ਗਿਆ। ਸੋ ਤੁਸੀਂ ਦੇਖ ਰਹੇ ਹੋ Pendu DoorDarshan, ਸੁਖਦੇਵ ਆਸਲ, ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।